ਕਿੰਨੀ ਚੜ੍ਹਾਈ ਕਿੰਨੀ ਸਿੱਧੀ ਹੈ, ਬਿਲਕੁਲ ਸਿੱਧਾ ਖੜਾ ਖੜਾ ਹੀ ਪੌੜੀ ਤੇ ਚੜ੍ਹਿਆ ਜਾ ਰਿਹਾ। ਦੇਖੋ ਇਹ ਪੌੜੀ ਹੈ, ਇੱਕ ਵੇਲੇ ਇੱਕ ਬੰਦਾ ਹੀ ਉੱਪਰ ਜਾ ਸਕਦਾ। ਇਹ ਸਟੈਪ ਬਹੁਤ ਵੱਡਾ ਪੌੜੀ ਦਾ। ਆਹ ਹਿੱਲ ਰਹੀ ਆ ਨਾ ਥੋੜੀ ਥੋੜੀ।
ਹਾਂ, ਹਨਾ।
ਇਸ ਸਮੇਂ ਅਸੀਂ ਖੜੇ ਹਾਂ ਜੀ ਤਰਨਤਾਰਨ ਸਾਹਿਬ ਜ਼ਿਲ੍ਹੇ ਦੇ ਵਿੱਚ ਗੁਰਦੁਆਰਾ ਝੂਲਣੇ ਮਹਿਲ ਦੇ ਵਿੱਚ, ਜਿਹਦੀਆਂ ਕੰਧਾਂ ਨੇ ਜਿਹੜੀਆਂ ਹਵਾ ਵਿੱਚ ਝੂਲਦੀਆਂ ਨੇ। ਪਹਿਲਾਂ ਆਪਾਂ ਦਰਬਾਰ ਸਾਹਿਬ 'ਚ ਚੱਲਦੇ ਹਾਂ ਤੇ
ਹਾਂਜੀ, ਅੱਜ ਪਹਿਲਾਂ ਆਪਾਂ ਦਰਸ਼ਨ ਕਰ ਲਈਏ, ਮੱਥਾ ਟੇਕ ਲਈਏ ਦਰਬਾਰ ਸਾਹਿਬ ਨਾ।
ਤੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨਾਲ ਸੰਬੰਧਿਤ ਇਹ ਅਸਥਾਨ ਆ। ਤੇ ਪਹਿਲਾਂ ਆਪਾਂ ਅੰਦਰ ਦਰਬਾਰ ਸਾਹਿਬ 'ਚ ਦਰਸ਼ਨ ਕਰਦੇ ਹਾਂ, ਫਿਰ ਨਾਲ ਤੁਹਾਨੂੰ ਸਾਰਾ ਇਤਿਹਾਸ ਦੱਸਦੇ ਹਾਂ ਤੇ ਉਹ ਪੁਰਾਣੀਆਂ ਕੰਧਾਂ ਵੀ ਦਿਖਾਉਂਦੇ ਹਾਂ ਜਿਹੜੀਆਂ ਹਵਾ ਦੇ ਵਿੱਚ ਅੱਜ ਵੀ ਝੂਲਦੀਆਂ। ਤਰਨਤਾਰਨ ਸਾਹਿਬ ਤੋਂ ਜਦੋਂ ਅੰਮ੍ਰਿਤਸਰ ਵੱਲ ਜਾਂਦੇ ਹਾਂ ਨਾ, ਤਾਂ ਰਸਤੇ 'ਚ ਪੈਂਦਾ ਪਿੰਡ ਠੱਠੀ ਖਾਰਾ, ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇਹ ਇਮਾਰਤ ਪੁਰਾਣੀ ਹੈ ਜਿਹੜੀ ਸਾਹਮਣੇ ਦੇਖ ਰਹੇ ਹੋ, ਤੇ ਇਹਦੇ ਬੈਕ ਸਾਈਡ।